ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚੋਂ ਨਿਕਲੂਗੀ ਬੁਲੇਟ ਟਰੇਨ। ਪੰਜਾਬ ਦੇ ਜਿਹੜੇ ਪਿੰਡ ਨੇ, ਪੰਜਾਬ ਦੇ ਖੇਤ ਨੇ, ਪੰਜਾਬ ਦੀਆਂ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਦੇ ਵਿੱਚੋਂ ਬੁਲੇਟ ਟਰੇਨ ਦਾ ਜਿਹੜਾ ਪ੍ਰੋਜੈਕਟ ਹੈ ਉਹ ਪਾਸ ਹੋ ਚੁੱਕਿਆ। ਜਿਹੜਾ ਬਜਟ ਹੈ ਉਹ ਕੇਂਦਰੀ ਸਰਕਾਰ ਨੇ ਰੱਖਤਾ। ਹੁਣ ਜਿਹੜੇ ਵੱਡੇ ਵੱਡੇ ਭਾਰਤਮਾਲਾ ਪ੍ਰੋਜੈਕਟ ਜਿਹੇ ਰੋਡ ਬਣ ਰਹੇ ਨੇ, ਉਹਨਾਂ ਰੋਡ ਦੇ ਨਾਲ ਨਾਲ ਬੁਲੇਟ ਟਰੇਨ ਹੈ ਜਿਹੜੀ, ਉਹ ਬੁਲੇਟ ਟਰੇਨ ਪੰਜਾਬ ਦੇ ਵਿੱਚ ਚੱਲੂਗੀ। ਦੋ ਘੰਟੇ ਦਾ ਸਫ਼ਰ ਪੰਜਾਬ ਤੋਂ ਦਿੱਲੀ ਤੱਕ ਦਾ ਹੋਊਗਾ। ਇਹ ਗੱਲ ਕਹੀ ਜਾ ਰਹੀ ਹੈ ਕਿ ਹੁਣ ਪੰਜਾਬ ਦੀਆਂ ਜ਼ਮੀਨਾਂ ਇੱਕ ਵਾਰ ਫਿਰ ਮੁੜ ਐਕਵਾਇਰ ਹੋਣ ਜਾ ਰਹੀਆਂ ਨੇ। ਹੁਣ ਕਿਸੇ ਰੋਡ ਦੇ ਲਈ ਨਹੀਂ, ਬੁਲੇਟ ਟਰੇਨ ਦੇ ਲਈ ਇਹ ਜ਼ਮੀਨਾਂ ਦੋਸਤੋ ਐਕਵਾਇਰ ਹੋਣ ਜਾ ਰਹੀਆਂ ਨੇ। ਮੈਂ ਦੱਸੂਗਾ ਤੁਹਾਨੂੰ ਕਿ ਬੁਲੇਟ ਟਰੇਨ ਕਿੱਥੋਂ ਕਿੱਥੋਂ ਨਿਕਲੂਗੀ, ਫਿਰ ਤੁਸੀਂ ਦੇਖਿਓ ਕਿ ਤੁਹਾਡੇ ਜ਼ਿਲ੍ਹੇ, ਤੁਹਾਡੇ ਪਿੰਡ, ਤੁਹਾਡੇ ਘਰ, ਤੁਹਾਡੀਆਂ ਜ਼ਮੀਨਾਂ, ਤੁਹਾਡੇ ਖੇਤ, ਤੁਹਾਡੀਆਂ ਪਹੀਆਂ ਆ ਰਹੀਆਂ ਨੇ ਜਾਂ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Sath Television. Sath Television ਦੇ ਉੱਪਰ ਮੈਂ ਲਗਾਤਾਰ ਕਈ ਵੀਡੀਓਜ਼ ਬਣਾਈਆਂ ਨੇ ਭਾਰਤਮਾਲਾ ਪ੍ਰੋਜੈਕਟ ਦੇ ਉੱਪਰ ਤੇ ਜਿਹੜੀ ਰੇਲਵੇ ਲਾਈਨਾਂ ਕੱਢੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਉੱਪਰ, ਜਿਹੜੀਆਂ ਬਿਜਲੀ ਦੀਆਂ ਵੱਡੇ ਵੱਡੇ ਉਹ ਰਾਵਣ ਵਰਗੇ ਜਿਹੜੇ ਖੰਭੇ ਨੇ, ਟਾਵਰ ਨੇ ਖੇਤਾਂ ਦੇ ਵਿੱਚ ਖੜੇ ਕਰਤੇ ਜਾਂਦੇ ਨੇ, ਉਹਨਾਂ ਦੇ ਉੱਪਰ ਮੈਂ ਕਈ ਵੀਡੀਓ ਬਣਾਈਆਂ ਨੇ। ਸਭ ਤੋਂ ਪਹਿਲਾਂ ਤਾਂ ਮੇਰੀ ਸਾਰੇ ਦੋਸਤਾਂ ਨੂੰ ਜਿਹੜੇ ਦੇਖ ਰਹੇ ਨੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਮੈਂ ਇਸ ਚੈਨਲ ਦੇ ਉੱਪਰ ਲਗਾਤਾਰ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ, ਪੰਜਾਬ ਦੇ ਪਿੰਡ ਜਿਹੜੇ ਜਿਹਨੂੰ ਸਰਕਾਰ ਵਿਕਾਸ ਦਾ ਮਾਡਲ ਕਹਿੰਦੀ ਹੈ ਉਸ ਮਾਡਲ ਦੇ ਵਿੱਚ ਆ ਰਹੇ ਨੇ, ਉਹਦੇ ਤੇ ਗੱਲ ਕਰਦੇ ਹਾਂ। ਕਿਹੜੇ ਏਰੀਏ ਦੇ ਵਿੱਚ ਸਰਕਾਰ ਕਿੰਨੇ ਪੈਸੇ ਦੇਊਗੀ, ਕਿੱਥੇ ਜ਼ਮੀਨਾਂ ਲੱਖਾਂ ਦੇ ਵਿੱਚ ਨੇ ਤੇ ਕਿੱਥੇ ਕਰੋੜਾਂ ਰੁਪਏ ਦੇ ਕੇ ਐਕਵਾਇਰ ਕਰ ਰਹੀ ਹੈ ਸਰਕਾਰ, ਕਿੱਥੇ ਜ਼ਮੀਨਾਂ ਦੇ ਕੀ ਭਾਅ ਨੇ, ਕਿਹੜੇ ਪ੍ਰੋਜੈਕਟ ਲਾਂਚ ਹੋ ਰਹੇ ਨੇ, ਕਿੱਥੋਂ ਰੋਡ ਨਿਕਲ ਰਹੇ ਨੇ, ਕਿੱਥੋਂ ਬੁਲੇਟ ਟ੍ਰੇਨ, ਕਿੱਥੋਂ ਜਿਹੜੀ ਆਪਣੀ ਰੇਲਵੇ ਦੀ ਲਾਈਨ ਨਿਕਲ ਰਹੀ ਹੈ, ਕਿੱਥੋਂ ਬਿਜਲੀ ਦੀ ਲਾਈਨਾਂ ਨਿਕਲ ਰਹੀਆਂ ਨੇ, ਸਾਰੀ ਗੱਲਬਾਤ ਅਸੀਂ ਇਸ ਚੈਨਲ ਦੇ ਉੱਪਰ ਕਰਦੇ ਹਾਂ। ਕਿਸਾਨ ਅੰਦੋਲਨ ਦੀ ਗੱਲਬਾਤ ਅਸੀਂ ਇਸ ਚੈਨਲ ਦੇ ਉੱਪਰ ਕਰਦੇ ਹਾਂ। ਜਿਹੜੇ ਦੋਸਤ ਨਵੇਂ ਆਏ ਨੇ ਸਭ ਤੋਂ ਪਹਿਲਾਂ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਫਿਰ ਅੱਗੇ ਵਧਦੇ ਹਾਂ ਆਪਾਂ। ਜਿਹੜੇ ਬੁਲੇਟ ਟ੍ਰੇਨ ਦਾ ਪ੍ਰੋਜੈਕਟ ਅੱਜ ਮੈਂ ਲੈ ਕੇ ਆਇਆ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ, ਪਰ ਉਸ ਤੋਂ ਪਹਿਲਾਂ ਤੁਸੀਂ ਦੋਸਤੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫਿਰ ਕਰਦੇ ਹਾਂ ਆਪਾਂ ਅੱਗੇ ਗੱਲਬਾਤ। ਕਰੋ ਚੈਨਲ ਸਬਸਕ੍ਰਾਈਬ। ਸੋ ਧੰਨਵਾਦ ਦੋਸਤੋ, ਤੁਸੀਂ ਚੈਨਲ ਸਬਸਕ੍ਰਾਈਬ ਕੀਤਾ। ਦੇਖੋ, ਬੁਲੇਟ ਟ੍ਰੇਨ ਦੇ ਪ੍ਰੋਜੈਕਟ ਬਾਰੇ ਦੱਸਣ ਤੋਂ ਪਹਿਲਾਂ ਥੋੜ੍ਹਾ ਜਿਹਾ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਕੇਂਦਰ ਦੇ ਸਰਕਾਰ, ਜਿਹੜੀ ਕੇਂਦਰ ਦੇ ਵਿੱਚ ਸਰਕਾਰ ਹੈ, ਮੈਂ ਕੇਂਦਰ ਦੀ ਸਰਕਾਰ ਦੀ ਗੱਲ ਕਰ ਰਿਹਾ, ਨਾ ਕਿ ਨਾ ਕਿ ਕਿਸੇ ਪਾਰਟੀ ਦੀ ਸਰਕਾਰ ਦੀ ਗੱਲ ਕਰ ਰਿਹਾ, ਕਿਉਂਕਿ ਇਹ ਪ੍ਰੋਜੈਕਟ ਤਾਂ ਲਾਂਚ ਹੋਣੇ ਹੀ ਹੋਣੇ ਨੇ, ਭਾਵੇਂ ਅੱਜ ਬੀਜੇਪੀ ਦੀ ਸਰਕਾਰ ਹੈ ਜਾਂ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ ਜਾਂ ਲੈਫਟ ਧਿਰਾਂ ਦੀ ਸਰਕਾਰ ਹੋਵੇ ਜਾਂ ਕਿਸੇ ਪੰਥਕ ਧਿਰ ਦੀ ਸਰਕਾਰ ਹੋਵੇ ਜਾਂ ਫਿਰ ਖੁਦ ਕਿਸਾਨਾਂ ਦੀ ਸਰਕਾਰ ਕਿਉਂ ਨਾ ਹੋਵੇ, ਕਿਉਂਕਿ ਜਿਹੜਾ ਜਿਹੜੀ ਸਿਸਟਮ ਦਾ ਵਰਕ ਹੈ ਜਾਂ ਸਿਸਟਮ ਦਾ ਜਿਹੜਾ ਵਰਕਿੰਗ ਸਟਾਈਲ ਹੁੰਦਾ, ਉਹ ਦੋਸਤੋ ਸਟਾਈਲ ਐਦਾਂ ਹੀ ਹੁੰਦਾ। ਕੇਂਦਰ ਦੀ ਸਰਕਾਰ ਚਾਹੁੰਦੀ ਹੈ ਕਿ ਜਿਹੜਾ ਸਾਡਾ ਦੇਸ਼ ਹੈ ਭਾਰਤ, ਅਸੀਂ ਦੇਸ਼ ਦੀ ਇਕੋਨਮੀ ਨੂੰ ਦੁਨੀਆ ਦੇ ਮੁਕਾਬਲੇ ਵੱਡੀ ਇਕੋਨਮੀ ਬਣਾਉਣਾ ਚਾਹੁੰਦੇ ਹਾਂ। ਸਰਕਾਰ ਦਾ ਇਹ ਏਮ ਹੈ ਕਿ ਸਾਡੀ ਜਿਹੜੀ ਇਕੋਨਮੀ ਆ, ਉਹ ਇਕੋਨਮੀ ਦੂਜੇ ਜਿਹੜੇ ਦੇਸ਼ ਨੇ, ਜਾਪਾਨ, ਚੀਨ ਜਿਹੇ, ਅਮਰੀਕਾ ਜਿਹੇ ਦੇਸ਼ ਨੇ, ਇਹਨਾਂ ਦੇਸ਼ਾਂ ਦੀ ਇਕੋਨਮੀ ਨੂੰ ਟੱਕਰ ਦੇਵੇ। ਤੇ ਸਰਕਾਰ ਦਾ ਮੰਨਣਾ ਕਿ ਇਹ ਦੋਸਤੋ ਜਿਹੜੀ ਇਕੋਨਮੀ ਹੈ, ਇਹ ਇਕੋਨਮੀ ਉਦੋਂ ਹੀ ਪ੍ਰਫੁੱਲਿਤ ਹੋਊਗੀ ਜਦੋਂ ਦੇਸ਼ ਦਾ ਜਿਹੜਾ ਵਪਾਰ ਹੈ ਉਹ ਵਪਾਰ ਅੱਗੇ ਵਧੂਗਾ, ਵਪਾਰ ਵੱਡੇ ਪੱਧਰ ਤੇ ਹੋਊਗਾ। ਇਹ ਵਪਾਰ ਨੂੰ ਅੱਗੇ ਵਧਾਉਣ ਦੇ ਲਈ ਇਸੇ ਕਰਕੇ ਪੂਰੇ ਦੇਸ਼ ਦੇ ਵਿੱਚ ਵੱਡੇ ਵੱਡੇ ਕੋਰੀਡੋਰ ਬਣਾਏ ਜਾ ਰਹੇ ਨੇ, ਵੱਡੀਆਂ ਵੱਡੀਆਂ ਰੇਲਵੇ ਲਾਈਨਾਂ ਕੱਢੀਆਂ ਜਾ ਰਹੀਆਂ ਨੇ, ਬਿਜਲੀ ਦੀਆਂ ਲਾਈਨਾਂ ਕੱਢੀਆਂ ਜਾ ਰਹੀਆਂ ਨੇ। ਜਿਹੜੇ ਬੁਲੇਟ ਟ੍ਰੇਨ ਦੇ ਪ੍ਰੋਜੈਕਟ ਨੇ, ਬੁਲੇਟ ਟ੍ਰੇਨਾਂ ਪੂਰੇ ਦੇਸ਼ ਦੇ ਵਿੱਚ ਚਲਾਈ ਜਾ ਰਹੀਆਂ ਨੇ ਤੇ ਉਸ ਦੇਸ਼ ਤੇ ਇਹ ਬੁਲੇਟ ਟ੍ਰੇਨ ਦਾ ਜਿਹੜਾ ਹਿੱਸਾ, ਇਹ ਹਿੱਸਾ ਆਪਣਾ ਪੰਜਾਬ ਵੀ ਬਣ ਗਿਆ। ਹੁਣ ਪੰਜਾਬ ਵੀ ਬੁਲੇਟ ਟ੍ਰੇਨ ਦਾ ਦੋਸਤੋ ਹਿੱਸਾ ਬਣ ਗਿਆ। ਪੰਜਾਬ ਦੇ ਵਿੱਚ ਵੀ ਬੁਲੇਟ ਟ੍ਰੇਨ ਹੁਣ ਚੱਲੂਗੀ, ਜ਼ਮੀਨਾਂ ਐਕਵਾਇਰ ਹੋਣਗੀਆਂ, ਪਿੰਡਾਂ ਦੇ ਵਿੱਚੋਂ ਇਹ ਰੇਲਵੇ ਲਾਈਨਾਂ ਨਿਕਲ ਰਹੀਆਂ ਨੇ। ਕੀ ਕ੍ਰਾਈਟੇਰੀਆ, ਕਿੰਨੇ ਪੈਸੇ ਦੇ ਰਹੇ ਨੇ, ਕੀ ਭਾਅ ਜ਼ਮੀਨਾਂ ਖਰੀਦ ਰਹੇ ਨੇ, ਉਹਦੇ ਤੇ ਵੀ ਆਪਾਂ ਦੋਸਤੋ ਗੱਲ ਕਰਾਂਗੇ। ਪਰ ਫਿਰ ਸਰਕਾਰ ਕਹਿੰਦੀ ਹੈ ਕਿ ਵਪਾਰ ਜੇਕਰ ਅੱਗੇ ਲੈ ਕੇ ਜਾਣਾ ਤਾਂ ਸਾਨੂੰ ਵੱਡੇ ਵੱਡੇ ਕੋਰੀਡੋਰ ਬਣਾਉਣੇ ਪੈਣਗੇ। ਇਹਨਾਂ ਕੋਰੀਡੋਰਸ ਦੇ ਨਾਲ ਰਿਲੇਟਡ ਵੱਡੇ ਵੱਡੇ ਜਿਹੜੇ ਰੋਡ ਨੇ, ਇਹ ਰੋਡ ਸਾਨੂੰ ਕੱਢਣੇ ਪੈ ਰਹੇ ਨੇ, ਫੋਰ ਲਾਈਨ, ਸਿਕਸ ਲਾਈਨ, ਤੇ ਇਸ ਤੋਂ ਇਲਾਵਾ ਵੱਡੇ ਵੱਡੇ ਤੁਸੀਂ ਦੇਖ ਰਹੇ ਹੋ ਕਿ ਹੋਰ ਉਦਯੋਗ ਬਣ ਰਹੇ ਨੇ ਸਰਕਾਰ ਦੇ ਕੰਟਰੋਲ ਦੇ ਵਿੱਚ, ਰੇਲਵੇ ਦੇ ਉਦਯੋਗ, ਤਾਂ ਐਕਸਪ੍ਰੈਸ ਵੇ ਬਣ ਰਹੇ ਨੇ, ਕਿੰਨਾ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ ਤੇ ਰੇਲਵੇ ਲਾਈਨਾਂ ਕੱਢੀਆਂ ਜਾ ਰਹੀਆਂ ਨੇ। ਤੇ ਜਿਹੜੇ ਸਾਰੇ ਆਹ ਰੂਟ ਨੇ, ਆਹ ਟ੍ਰੇਡ ਰੂਟ ਨੇ, ਆਹ ਸਾਰੇ ਬਿਜ਼ਨਸ ਰੂਟ ਨੇ, ਇਹਨਾਂ ਦੇ ਉੱਪਰ ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ, ਤੁਸੀਂ ਉਹ ਵੀਡੀਓ ਵੀ ਜਾ ਕੇ ਸੁਣ ਸਕਦੇ ਹੋ ਕਿ ਕੱਚਾ ਮਾਲ ਜਾਊਗਾ, ਅਨਾਜ ਜਾਊਗਾ, ਕੋਲਾ ਜਾਊਗਾ, ਸਟੀਲ ਜਾਊਗੀ, ਇਹਨਾਂ ਦੇ ਉੱਪਰ ਆਇਰਨ ਜਾਊਗਾ, ਖਣਿਜ ਪਦਾਰਥ ਜਾਣਗੇ, ਪੈਟਰੋਲੀਅਮ ਜਾਊਗਾ, ਕਿੰਨਾ ਕੁਛ ਇੰਪੋਰਟ ਐਕਸਪੋਰਟ ਹੋਊਗਾ। ਸਰਕਾਰ ਦੇ ਮੁਤਾਬਕ ਇਹ ਰੋਡਸ ਜਿਹੜੇ ਬਣ ਰਹੇ ਨੇ। ਜਿਹੜੀ ਬੁੱਲ ਕਿਉਂਕਿ ਸਰਕਾਰ ਹੁਣ ਚਾਹੁੰਦੀ ਹੈ ਕਿ ਅਸੀਂ ਇਸ ਕਰਕੇ ਇਨਵੈਸਟ ਐਡੇ ਵੱਡੇ ਪੱਧਰ ਤੇ ਕਰ ਰਹੇ ਹਾਂ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਐਨਰਜੀ ਬਚੇ, ਇਨਵਾਇਰਨਮੈਂਟ ਸਥਿਰ ਹੋਵੇ, ਕੋਸਟ ਘਟੇ, ਖਰਚਾ ਘਟੇ, ਟਾਈਮ ਬਚੇ ਤੇ ਰੀਅਲ ਸਟੇਟ ਦੇ ਸੈਕਟਰ ਦੇ ਵਿੱਚ ਤੇਜ਼ੀ ਆਵੇ। ਤੇਜ਼ੀ ਤਾਂ ਆਉਣੀ ਓ ਹੈ ਜਦੋਂ ਇਹ ਪ੍ਰੋਜੈਕਟ ਆ ਗਏ, ਇਹ ਇਸ ਕਰਕੇ ਸਰਕਾਰ ਕਰ ਰਹੀ ਹੈ। ਹੁਣ ਦੋਸਤੋ ਮੈਂ ਆ ਗਿਆ ਬੁਲੇਟ ਟ੍ਰੇਨ ਦੇ ਉੱਪਰ। ਹੁਣ ਆਪਾਂ ਗੱਲ ਕਰਾਂਗੇ ਬੁਲੇਟ ਟ੍ਰੇਨ ਦੀ ਕਿ ਜਿਹੜੀ ਬੁਲੇਟ ਟ੍ਰੇਨ ਹੈ ਇਹ ਜਾਊਗੀ ਕਿੱਥੋਂ। ਦੇਖੋ ਕਿ ਕਿਹੜੇ ਕਿਹੜੇ ਜਿਹੜੇ ਜ਼ਿਲ੍ਹੇ ਨੇ, ਇਹ ਜ਼ਿਲ੍ਹੇ ਨਾਲ ਜੁੜੇ ਹੋਏ ਨੇ।
ਮੋਹਾਲੀ, ਲੁਧਿਆਣਾ, ਜਲੰਧਰ, ਫਿਰੋਜ਼ਪੁਰ, ਅੰਮ੍ਰਿਤਸਰ, ਤਰਨਤਾਰਨ, ਫਤਿਹਗੜ੍ਹ ਸਾਹਿਬ, ਰੂਪਨਗਰ, ਜਿਹਨੂੰ ਆਪਾਂ ਰੋਪੜ ਵੀ ਕਹਿ ਦਿੰਦੇ ਹਾਂ, ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਇਹ ਬੁਲੇਟ ਟ੍ਰੇਨ ਚੱਲੂਗੀ ਤੇ ਪੰਜਾਬ ਤੋਂ ਲੈ ਕੇ ਇਹ ਬੁਲੇਟ ਟ੍ਰੇਨ ਦਿੱਲੀ ਤੱਕ ਜਾਊਗੀ, ਜਾਂ ਕਹਿ ਲਓ ਕਿ ਦਿੱਲੀ ਤੋਂ ਇਹ ਬੁਲੇਟ ਟ੍ਰੇਨ ਪੰਜਾਬ 'ਚ ਆਊਗੀ। ਦਿੱਲੀ ਤੋਂ ਚੱਲੂਗੀ ਬੁਲੇਟ ਟ੍ਰੇਨ, ਹਰਿਆਣਾ ਦੇ ਵਿੱਚ ਆਊਗੀ, ਹਰਿਆਣਾ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਐਂਟਰ ਕਰੂਗੀ, ਚੰਡੀਗੜ੍ਹ ਤੋਂ ਬਾਅਦ ਬੁਲੇਟ ਟ੍ਰੇਨ ਪੰਜਾਬ ਦੇ ਵਿੱਚ ਆਊਗੀ। ਤੇ ਕਿਹੜੇ ਕਿਹੜੇ ਏਰੀਏ ਦੇ ਕਿੰਨੇ ਕਿੰਨੇ ਪਿੰਡ ਆ ਰਹੇ ਨੇ, ਹੁਣ ਤੁਹਾਨੂੰ ਮੈਂ ਉਹ ਜਾਣਕਾਰੀ ਦੇ ਰਿਹਾ। ਪਹਿਲਾਂ ਦੇਖੋ ਕਿ ਸਾਢੇ ਤਿੰਨ ਸੌ ਤੋਂ ਚਾਰ ਸੌ ਪਿੰਡਾਂ ਦੇ ਨਾਲ ਇਹ ਤਕਰੀਬਨ ਬੁਲੇਟ ਟ੍ਰੇਨ ਦਾ ਜਿਹੜਾ ਮਾਮਲਾ, ਇਹ ਮਾਮਲਾ ਜੁੜਿਆ ਹੋਇਆ ਪੰਜਾਬ ਤੇ ਹਰਿਆਣੇ ਦੇ ਦੋ, ਤੁਹਾਨੂੰ ਮੈਂ ਇਹ ਸੂਬਿਆਂ ਦੇ ਪਿੰਡ ਦੱਸ ਰਿਹਾ ਕਿ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਕਰੀਬ ਜਿਹੜੇ ਪਿੰਡ ਨੇ, ਇਹ ਪਿੰਡ ਇਹਦੇ 'ਚ ਆਉਣੇ ਹੁਣ ਤੱਕ ਦੱਸੇ ਜਾ ਰਹੇ ਨੇ। ਪੰਜਾਬ ਤੇ ਹਰਿਆਣਾ ਦੇ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਪਿੰਡ। ਇਕੱਲੇ ਪੰਜਾਬ ਦੇ ਜਿਹੜੇ ਪਿੰਡ ਨੇ ਦੋਸਤੋ, ਉਹ ਇੱਕ ਸੌ ਛਿਆਸੀ ਪਿੰਡਾਂ ਦੇ ਵਿੱਚੋਂ ਬੁਲੇਟ ਟ੍ਰੇਨ ਨਿਕਲੂਗੀ। ਇੱਕ ਸੌ ਛਿਆਸੀ ਪਿੰਡਾਂ ਦੀ ਜ਼ਮੀਨ ਐਕਵਾਇਰ ਹੋਊਗੀ ਪੰਜਾਬ ਦੀ। ਮੋਹਾਲੀ ਜ਼ਿਲ੍ਹੇ ਦੇ ਉਨਤਾਲੀ ਪਿੰਡ ਨੇ, ਜਲੰਧਰ ਜ਼ਿਲ੍ਹੇ ਦੇ ਪੰਜਾਹ ਪਿੰਡ ਨੇ, ਲੁਧਿਆਣੇ ਦੇ ਸੈਂਤੀ ਪਿੰਡ ਨੇ, ਅੰਮ੍ਰਿਤਸਰ ਦੇ ਬਾਈ ਪਿੰਡ ਨੇ, ਫਤਿਹਗੜ੍ਹ ਸਾਹਿਬ ਦੇ ਪੱਚੀ ਪਿੰਡ ਨੇ, ਰੋਪੜ ਦਾ ਇੱਕ, ਤਰਨਤਾਰਨ ਦਾ ਇੱਕ ਪਿੰਡ ਹੈ ਤੇ ਇਸ ਤੋਂ ਇਲਾਵਾ ਹੋਰ ਪਿੰਡ ਵੀ ਹੈਗੇ ਨੇ ਜਿਹੜੇ ਇਹਦੇ 'ਚ ਆਉਣਗੇ ਹੋਰ ਕਈ ਥ, ਕਿਉਂਕਿ ਪਰ ਚੱਲਦਾ ਹੋਇਆ ਪ੍ਰੋਜੈਕਟ ਥੋੜ੍ਹਾ ਇੱਧਰ ਉੱਧਰ ਹੋ ਜਾਂਦਾ ਤੇ ਜਿਹੜੀ ਲੈਂਥ ਹੈ ਉਹ ਘੱਟ ਵੱਧ ਹੋ ਜਾਂਦੀ ਹੈ। ਕਪੂਰਥਲੇ ਦੇ ਜਿਵੇਂ ਬਾਰਾਂ ਪਿੰਡ ਨੇ। ਬੁਲੇਟ ਟ੍ਰੇਨ ਦੀ ਜਿਹੜੀ ਰਫ਼ਤਾਰ ਹੈ, ਜਿਵੇਂ ਕਿਹਾ ਜਾ ਰਿਹਾ ਕਿ ਦੋ ਘੰਟੇ ਦੇ ਵਿੱਚ ਤੁਸੀਂ ਪੰਜਾਬ ਤੋਂ ਦਿੱਲੀ ਪਹੁੰਚਿਆ ਕਰੋਗੇ। ਪ੍ਰਤੀ ਘੰਟਾ ਜਿਹੜੀ ਰਫ਼ਤਾਰ ਹੈ ਬੁਲੇਟ ਟ੍ਰੇਨ ਦੀ, ਇਹ ਰਫ਼ਤਾਰ ਹੈ ਢਾਈ ਸੌ ਕਿਲੋਮੀਟਰ ਪ੍ਰਤੀ ਘੰਟਾ ਤੇ ਮੈਕਸੀਮਮ ਜੋ ਹੋ ਸਕਦਾ ਮੈਕਸੀਮਮ ਹੋ ਸਕਦਾ ਉਹ ਸਾਢੇ ਤਿੰਨ ਸੌ ਕਿਲੋਮੀਟਰ ਪ੍ਰਤੀ ਘੰਟਾ ਤੈਅ ਕਰੂਗੀ ਬੁਲੇਟ ਟ੍ਰੇਨ। ਸੋ ਇਹ ਦੋਸਤੋ ਪ੍ਰੋਜੈਕਟ ਸੀ ਤੇ ਤੇਰਾਂ ਦੱਸਿਆ ਜਾ ਰਿਹਾ ਕਿ ਜਿਹੜੇ ਸਟੇਸ਼ਨ ਨੇ ਇਸ ਪ੍ਰੋਜੈਕਟ ਦੇ, ਤੇਰਾਂ ਸਟੇਸ਼ਨ ਬਣਨਗੇ। ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਰਾਜਪੁਰਾ, ਚੰਡੀਗੜ੍ਹ ਦੇ ਵਿੱਚ ਤੇਰਾਂ ਦੋਸਤੋ ਜਿਹੜੇ ਪ੍ਰੋਜੈਕਟ ਨੇ ਉਹ ਪ੍ਰੋਜੈਕਟ, ਮਤਲਬ ਇਸ ਪ੍ਰੋਜੈਕਟ ਦੇ ਜਿਹੜੇ ਸਟੇਸ਼ਨ ਨੇ ਉਹ ਸਟੇਸ਼ਨ ਬਣਨਗੇ। ਤਾਂ ਦੋਸਤੋ ਕਿ ਇਹ ਪ੍ਰੋਜੈਕਟ ਹੈ। ਹੁਣ ਤੁਸੀਂ ਕਹੋਗੇ ਕਿ ਜਿਹੜੀਆਂ ਜ਼ਮੀਨਾਂ ਨੇ, ਜ਼ਮੀਨਾਂ ਕਿਸ ਭਾਅ ਦੇ ਉੱਪਰ ਸਰਕਾਰ ਐਕਵਾਇਰ ਕਰੂਗੀ ਇਹਨਾਂ ਜ਼ਮੀਨਾਂ ਨੂੰ? ਦੇਖੋ ਕਿ ਵੈਸੇ ਤਾਂ ਤੁਸੀਂ ਦੇਖ ਹੀ ਰਹੇ ਹੋਣੇ ਕਿ ਕਿਸਾਨ ਜਥੇਬੰਦੀਆਂ ਲਗਾਤਾਰ ਕਹਿ ਰਹੀਆਂ ਨੇ ਕਿ ਸਾਰਿਆਂ ਨੂੰ ਜਿਹੜੇ ਜ਼ਮੀਨ ਦੇ ਰੇਟ ਨੇ ਇੱਕ ਭਾਅ ਨਹੀਂ ਦਿੱਤੇ ਜਾ ਰਹੇ, ਪਰ ਹੁਣ ਜਿਹੜਾ ਕ੍ਰਾਈਟੇਰੀਆ ਬੁਲੇਟ ਟ੍ਰੇਨ ਦੇ ਵਿੱਚ ਤਾਂ ਜਾਂ ਬੁਲੇਟ ਟ੍ਰੇਨ ਦੀ ਜ਼ਮੀਨ ਐਕਵਾਇਰ ਕਰਨ ਦਾ ਕਰਨ ਦਾ ਕ੍ਰਾਈਟੇਰੀਆ ਜਿਹੜਾ ਸੈਂਟਰ ਗਵਰਨਮੈਂਟ ਦਾ, ਉਹ ਕ੍ਰਾਈਟੇਰੀਆ ਹੈਗਾ ਕਿ ਜਿੰਨੇ ਜਿੰਨਾ ਤੁਹਾਡੇ ਕਲੈਕਟਰ ਰੇਟ ਹੈ, ਜਿੰਨਾ ਤੁਹਾਡੇ ਕਲੈਕਟਰ ਰੇਟ ਹੈ, ਇਸ ਦਾ ਪੰਜ ਗੁਣਾ ਤੁਹਾਨੂੰ ਜ਼ਿਆਦਾ ਮਿਲੂਗਾ। ਯਾਨੀ ਕਿ ਜੇ ਤੁਹਾਡੇ ਕਲੈਕਟਰ ਰੇਟ ਪੰਦਰਾਂ ਲੱਖ ਰੁਪਏ ਹੈ ਤਾਂ ਇਹਨੂੰ ਤੁਸੀਂ ਪੰਜ ਨਾਲ ਗੁਣਾ ਕਰ ਲਓ। ਜੇ ਤੁਹਾਡੇ ਦਸ ਲੱਖ ਰੁਪਏ ਹੈ, ਤੁਸੀਂ ਇਹਨੂੰ ਪੰਜ ਨਾਲ ਗੁਣਾ ਕਰ ਲਓ। ਜੇ ਤੁਹਾਡੇ ਪੱਚੀ ਲੱਖ ਰੁਪਏ ਹੈ ਤਾਂ ਤੁਸੀਂ ਇਹਨੂੰ ਪੰਜ ਨਾਲ ਗੁਣਾ ਕਰ ਲਓ। ਕਿਸੇ ਦਾ ਤੁਸੀਂ ਦੇਖੋ ਕਿ ਪੰਜਾਹ ਲੱਖ ਬਣ ਜਾਊਗਾ, ਕਿਸੇ ਦਾ ਇੱਕ ਕਰੋੜ ਪੱਚੀ ਲੱਖ ਰੁਪਏ ਬਣ ਜਾਊਗਾ। ਕਿਉਂਕਿ ਲਗਾਤਾਰ ਡਿਮਾਂਡ ਵੀ ਉੱਠਦੀ ਰਹੀ ਹੈ ਕਿ ਦੋ ਹਜ਼ਾਰ ਤੇਰਾਂ ਦਾ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਇਸ ਐਕਟ ਦੇ ਮੁਤਾਬਕ ਜਿਹੜੀਆਂ ਜ਼ਮੀਨਾਂ ਨੇ ਉਹ ਜ਼ਮੀਨਾਂ ਐਕਵਾਇਰ ਕੀਤੀਆਂ ਜਾਣ। ਇਹ ਲਗਾਤਾਰ ਜਿਹੜੀ ਡਿਮਾਂਡ ਹੈ, ਇਹ ਡਿਮਾਂਡ ਦੋਸਤੋ ਉੱਠਦੀ ਰਹੀ ਹੈ। ਤਾਂ ਹੁਣ ਜਿਵੇਂ ਜਿਹੜਾ ਸਾਡੇ ਵਾਲਾ ਏਰੀਆ ਪਟਿਆਲੇ ਦਾ ਰਾਜਪੁਰੇ ਘਨੌਰ ਸਾਡਾ ਏਰੀਆ ਆ ਗਿਆ ਦੋਸਤੋ, ਇੱਥੇ ਬਾਰਾਂ ਲੱਖ ਪੈਂਹਠ ਹਜ਼ਾਰ ਸ਼ਾਇਦ ਰੇਟ ਹੈ, ਕਲੈਕਟਰ ਰੇਟ ਹੈ। ਤਾਂ ਜਦੋਂ ਆਪਾਂ ਬਾਰਾਂ ਨੂੰ ਪੰਜ ਨਾਲ ਗੁਣਾ ਕਰਾਂਗੇ ਤਾਂ ਉਹ ਸੱਠ ਲੱਖ ਬਣ ਜਾਊਗਾ। ਜੇਕਰ ਬਾਰਾਂ ਲੱਖ ਕਲੈਕਟਰ ਰੇਟ ਦਾ ਕੱਢ ਦਾਂਗੇ ਤਾਂ ਬਹੱਤਰ ਬਣ ਜਾਊਗਾ, ਹੋ ਕੇ ਬਹੱਤਰ ਲੱਖ ਰੁਪਈਆ ਕਿੱਲਾ ਮਿਲੂਗਾ। ਕਿਉਂਕਿ ਇਹ ਵੀ ਦੇਖੋ ਕਿ ਇੱਕ ਹੋਰ ਮੈਂ ਇਹਦੇ 'ਚ ਗੱਲ ਐਡ ਕਰ ਦੇਣਾ ਚਾਹੁੰਦਾ, ਜਿਹੜਾ ਸਾਡਾ ਏਰੀਆ ਦੋਸਤੋ ਇੱਥੇ ਚਾਰ ਵਿੱਘੇ ਦਾ ਕਿੱਲਾ ਤੇ ਹੁੰਦਾ ਉਹ ਪ੍ਰਤੀ ਏਕੜ ਹੈ, ਪੌਣੇ ਪੰਜ ਨੂੰ ਆਪਾਂ ਏਕੜ ਗਿਣਦੇ ਹਾਂ, ਤੇ ਉੱਥੇ ਵੀ ਜਿਹੜਾ ਫਰਕ ਹੈ ਉਹ ਪਊਗਾ। ਇਸੇ ਕਰਕੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਕਿਸੇ ਨੂੰ ਘੱਟ ਪੈਸੇ ਮਿਲ ਗਏ, ਕਿਸੇ ਨੂੰ ਵੱਧ ਪੈਸੇ ਮਿਲ ਗਏ, ਕਿਉਂਕਿ ਸਾਰਾ ਕੁਝ ਉਹ ਕਲੈਕਟਰ ਰੇਟ ਦੇ ਮੁਤਾਬਕ ਤੈਅ ਕਰਦੇ ਨੇ। ਤੇ ਸਰਕਾਰ ਦਾ ਇਹ ਵਿਕਾਸ ਦਾ ਮਾਡਲ ਹੈ, ਜਥੇਬੰਦੀਆਂ ਇਹਨੂੰ ਵਿਨਾਸ਼ ਦਾ ਮਾਡਲ ਗਿਣਦੀਆਂ ਨੇ। ਉਹ ਕਹਿੰਦੀਆਂ ਨੇ ਕਿ ਜ਼ਮੀਨਾਂ ਸਾਡੀਆਂ ਧੱਕੇ ਦੇ ਨਾਲ ਸੈਂਟਰ ਦੀ ਸਰਕਾਰ ਐਕਵਾਇਰ ਕਰ ਰਹੀ ਹੈ ਕਿ ਅਸੀਂ ਨਹੀਂ ਚਾਹੁੰਦੇ ਸਾਡੀਆਂ ਜਿਹੜੀ ਖੇਤੀਯੋਗ ਜ਼ਮੀਨਾਂ ਨੇ, ਜਿਹੜੀਆਂ ਸਾਡੀਆਂ ਵਾਹੀਯੋਗ ਜ਼ਮੀਨਾਂ ਨੇ, ਜਿਹੜੀਆਂ ਸਾਡੀਆਂ ਮਤਲਬ ਜਿਹਨੂੰ ਅਸੀਂ ਜ਼ਮੀਨਾਂ ਨੂੰ ਅਸੀਂ ਸਮਝਦੇ ਹਾਂ ਕਿ ਇਹ ਜ਼ਮੀਨਾਂ ਉਹ ਨੇ ਸਾਡੀ, ਤੁਸੀਂ ਐਂ ਕਹ ਲਓ ਕਿ ਨਸਲਾਂ ਦੀ ਰੋਟੀ ਹੈ ਇਹ ਜਿਹੜੀਆਂ ਜ਼ਮੀਨਾਂ ਨੇ। ਕਿਸਾਨ ਜਥੇਬੰਦੀਆਂ ਇਸ ਤਰੀਕੇ ਨਾਲ ਗੱਲ ਕਰਦੀਆਂ ਨੇ। ਉਹ ਕਹਿੰਦੀਆਂ ਨੇ ਕਿ ਸਾਨੂੰ ਖੇਤੀ ਦੇ ਵਿੱਚੋਂ ਬਾਹਰ ਕੀਤਾ ਜਾ ਰਿਹਾ, ਮੰਡੀ ਸਿਸਟਮ ਭੰਗ ਕੀਤਾ ਜਾ ਰਿਹਾ, ਏ ਪੀ ਐਮ ਸੀ ਨੂੰ ਡਿਲੀਟ ਕੀਤਾ ਜਾ ਰਿਹਾ, ਸਾਡੀਆਂ ਫਸਲਾਂ ਦੀ ਕੋਈ ਸੁਣਵਾਈ ਨਹੀਂ, ਕੋਈ ਭਰਾਈ ਨਹੀਂ, ਕੋਈ ਚੁਕਾਈ ਨਹੀਂ, ਇਸ ਕਰਕੇ ਸਾਡਾ ਜਿਹੜਾ ਝੋਨਾ ਸੀ ਇਹ ਝੋਨਾ ਮੰਡੀਆਂ ਦੇ ਵਿੱਚ ਰੁਲਿਆ। ਉਹ ਕਹਿੰਦੇ ਨੇ ਕਿ ਕਾਰਪੋਰੇਟ ਜਿਹੜਾ ਦਖਲ ਹੈ, ਕਾਰਪੋਰੇਟ ਦਖਲ ਲਗਾਤਾਰ ਖੇਤੀ ਦੇ ਵਿੱਚ ਵਧਦਾ ਜਾ ਰਿਹਾ। ਅਸੀਂ ਨਹੀਂ ਚਾਹੁੰਦੇ ਕਿ ਅੰਬਾਨੀ ਅਡਾਨੀ ਸਾਡੀਆਂ ਜ਼ਮੀਨਾਂ ਦੱਬ ਲੈਣ। ਅਸੀਂ ਨਹੀਂ ਚਾਹੁੰਦੇ ਕਿ ਜਿਹੜੇ ਕਾਰਪੋਰੇਟ ਘਰਾਣੇ ਨੇ ਇਹ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ ਹੋ ਜਾਣ। ਜਿਹੜੇ ਕਿਸਾਨ ਨੇ ਉਹ ਕਿਸਾਨ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਦਰਾਂ ਤੇ ਜਾ ਕੇ ਦਿਹਾੜੀਆਂ ਕਰਨ, ਸਣੇ ਬੱਚੇ ਸਣੇ ਪਰਿਵਾਰ। ਅਸੀਂ ਇਹ ਗੱਲ ਬਿਲਕੁਲ ਨਹੀਂ ਚਾਹੁੰਦੇ ਹੈਗੇ। ਇਹ ਤਰਕ, ਇਹ ਲੌਜਿਕ ਦਿੰਦੀਆਂ ਨੇ ਕਿਸਾਨ ਜਥੇਬੰਦੀਆਂ ਦੋਸਤੋ। ਸੋ ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਭਾਰਤਮਾਲਾ ਪ੍ਰੋਜੈਕਟ ਦੀ, ਇਹ ਜਾਣਕਾਰੀ ਸੀ। ਤੁਸੀਂ ਚੈਨਲ ਕਰ ਲਓ ਸਬਸਕ੍ਰਾਈਬ, ਅੱਗੇ ਜਿਹੜੀ ਹੋਰ ਵੀਡੀਓ ਨੇ ਮੈਂ ਤੁਹਾਡੇ ਤੱਕ ਉਹ ਲੈ ਕੇ ਆਂਦਾ ਰਹੂੰਗਾ।